ਤੁਸੀਂ ਦੇਖ ਲਓ ਭਾਵੇਂ ਅਕਾਲੀ ਤੇ ਲਾਪੋਜੀਸ਼ਨ ਜੋ ਹੈ ਫਿਰ ਵੀ ਥੋਡੇ ਵਿੱਚ ਹੀ ਰਹਿੰਦੀ ਹੈ ਮੈਂ ਹਰੀ ਪਿੰਡ ਪਿੰਡ ਘਰੇ ਫਿਰਦਾ ਮੈਂ ਕੈਪਟਨ ਮੈਂ ਉਹ ਮੈਂ ਭਗਵਾਨ ਤੁਮਾਰੇ ਆਉਣਾ ਆ ਫਰਕਾ ਆਪਣੇ ਅਕਾਲੀਦਨ ਥੋਡੀ ਥੋਡੀ ਜਾਨ ਹੈ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ ਕੋਈ ਮੇਰੀ ਜਾਇਦਾਦ ਨਹੀਂ ਅੱਜ ਮੈਨੂੰ ਸੇਵਾ ਮਿਲੀ ਕੱਲ ਕਿਸੇ ਨੂੰ ਮਿਲੂਗੀ ਪਰਸੋਂ ਕਿਸੇ ਕੋਲ ਜਾਊਗੀ ਪਰ ਆਪਣੀ ਕੌਮ ਦੀ ਆਵਾਜ਼ ਆਪਣੀ ਪੰਜਾਬ ਦੀ ਆਵਾਜ਼ ਜੇ ਹੁਣ ਇਕੱਠੇ ਹੋਏ ਹੁਣ ਮੁਕਾਬਲਾ ਸਿੱਧਾ ਹੈ ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਪੰਜਾਬ ਦਾ ਕਿਸਾਨ ਹੈ ਇੱਕ ਪਾਸੇ ਪੰਜਾਬ ਦਾ ਗਰੀਬ ਮਜ਼ਦੂਰ ਵਪਾਰੀ ਹੈ ਪੰਜਾਬੀ ਹੈ ਦੂਜੇ ਪਾਸੇ ਹੈ ਦਿੱਲੀ ਦੀ ਤਾਕਤਾਂ ਜੇ ਹੁਣ ਵੀ ਵੋਟਾਂ ਪੈ ਗਈਆਂ ਉਹਨਾਂ ਨੂੰ ਫਿਰ ਤਾਂ ਸ਼ਰਮ ਆਉਣੀ ਚਾਹੀਦੀ ਆਪ ਨੂੰ ਦੇਖੋ ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ ਇਹਨਾਂ ਨੇ ਬਾਰਡਰ ਸੀਲ ਕਰਤੇ ਉਥੇ ਬੰਬ ਚੁਲਾਏ ਸਾਰਾ ਕੁਝ ਨਾ ਤੁਹਾਨੂੰ ਆਪਾਂ ਤਾਂ ਦਿੱਲੀ ਪ੍ਰ protest ਕਰਨੀ ਚੱਲੇ ਸੀ ਤੇ ਤੁਸੀਂ ਕਿਉਂ ਨਹੀਂ ਹੁਣ ਬਾਰਡਰ ਸੀਲ ਕਰਦੇ ਕਿ ਅਸੀਂ ਇੱਕ ਵੀ ਵੋਟ ਨਹੀਂ ਪਾਉਣ ਦਿੰਦੇ ਉਹਨਾਂ ਨੂੰ ਇੱਥੇ ਝਾੜੂ ਵੰਨਾ ਝਾੜੂ ਵੋਟ ਪੈਣਾ ਕਾਂਗਰਸ ਨੂੰ ਪਏ ਜੇ ਉਹ ਬਾਰਡਰ ਸੀਲ ਕਰਦੇ ਆਪਾਂ ਵੋਟਾਂ ਨਾਲ ਬਾਰਡਰ ਸੀਲ ਕਰ ਲੈ ਉਹਨਾਂ ਨੂੰ ਤਾਂ ਬੰਬਾਂ ਨਾਲ ਸੀਲ ਕੀਤਾ ਸੀ ਨਾ ਆਪਾਂ ਵੋਟਰ ਵੋਟਾਂ ਨਾਲ 13 ਦੀਆਂ 13 ਸੀਟਾਂ ਜਿਤਾ ਦਿਓ ਤੇ ਦੱਸ ਦਿਓ ਕਿ ਪੰਜਾਬ ਕਿਹਦੇ ਪਾਸੇ ਖੜਾ ਪੰਜਾਬ ਦਾ ਕਿਸਾਨ ਗਰੀਬ ਕਿਹਦੇ ਪਾਸੇ ਦਾ ਜੇ ਹੋਏ ਵੀ ਨਾ ਫੈਸਲਾ ਕੀਤਾ ਜੇ ਹੁਣੇ ਵੀ ਨਾ ਫੈਸਲਾ ਕੀਤਾ ਫਿਰ ਪਤਾ ਨਹੀਂ ਕੀ ਹੋਊਗਾ ਮੈਨੂੰ ਆਪਨੇ ਫਿਰ ਆਪਣੇ ਕੌਮ ਚ ਮੈਨ ਲੱਗਦਾ ਉਹ ਜਜ਼ਬਾ ਨਹੀਂ ਰਹੂਗਾ ਮੈਂ ਤਾਂ ਸਹੀ ਬਣੇ ਤੇ ਦੇਖਣਾ ਚਾਹਣਾ ਰਿਜ਼ਲਟ ਤੇ ਦੇਖਣਾ ਚਾਹਣਾ ਕਿ ਲੋਕ ਆਪਣਾ ਖਾਲਸਾ ਪੰਥ ਪੰਜਾਬ ਦੇਖੋ ਕਾਲੀ ਦਾ ਇੱਕ ਪਾਰਟੀ ਹੈ ਜਿਹੜੇ ਪੰਜਾਬ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖਦੀ ਹੈ ਆ ਦੂਜੀਆ ਪਾਰਟੀਆਂ ਦੇ ਇੱਕ ਧਰਮ ਉਦੋਂ ਜੇ ਮੜਾ ਲੜਾ ਕੇ ਉਹਨਾਂ ਦਾ ਮਤਲਬ ਲੜਨ ਲੋਕੀ ਤੇ ਤਾਂ ਵੋਟਾਂ ਹੋਣਾ ਅਸੀਂ ਕਹਿੰਦੇ ਕਿ ਜੋੜੋ ਸਾਡੇ ਵਾਸਤੇ ਪੰਜਾਬ ਤਰੱਕੀ ਕਰੂਗਾ ਤਾਂ ਪੰਜਾਬ ਸ਼ਾਂਤੀ ਰਹੂਗੀ ਤਾਂ ਤਰੱਕੀ ਹੋਊਗੀ ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ ਇਸ ਕਰਕੇ ਅੱਜ ਪ੍ਰੋਫੈਸਰ ਸੁਮੇਰ ਸੀਰਾ ਜੀ ਆਏ ਐ ਦੇਖੋ ਸਟੇਟ ਐਗਜ਼ੀਕਟਿਵ ਮੈਂਬਰ ਬੀਜੇਪੀ ਦੇ ਹੈ ਬਹੁਤ ਮਿਹਨਤੀ ਹੈ ਤੇ ਮੈਂ ਕਹਿੰਦਾ ਤੁਹਾਨੂੰ ਸਭ ਤੋਂ ਵੱਡੀ ਵਜ੍ਹਾ ਤੁਸੀਂ ਬੀਜੇਪੀ ਛੱਡੀ ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦੇ ਨਾ ਇਹਦਾ ਮਤਲਬ ਇਹ ਉਹਦਾ ਵੀਰ ਨੇ ਟੈਸਟ ਕਰਾਉਣਾ ਚਾਹੀਦਾ ਸਹੀ ਬਣੇਗਾ ਹੁਣ ਰੈਡੀ ਥੈਂਕ ਯੂ ਤੁਸੀਂ ਇਹ ਗ੍ਰੇਡ ਤੇ ਮੈਂ ਇਹਨਾਂ ਨੂੰ ਮਾਨ ਸਾਨੂੰ ਬੜਾ ਇਹਨਾਂ ਦੀ ਲੋੜ ਹੈ ਤੇ ਪਾਰਟੀ ਦੇ ਇਹਨਾਂ ਨੂੰ ਵਾਈਸ ਪ੍ਰੈਸਿਡੈਂਟ ਬਣਾਉਣੇ ਆ ਤੁਸੀਂ ਹੁਣ ਸੇਵਾ ਸੰਭਾਲੋ ਤੁਸੀਂ ਸਮੋਲੋ ਤੇ ਪਟਿਆਲੇ ਵਾਲਿਓ ਪਾਰਲੀਮੈਂਟ ਮੈਂਬਰ ਕਾਲੀ ਦਲ ਦਾ ਜੈਦਾ ਪਟਿਆਲੇ ਤੋਂ ਅ ਰਾਜੇ ਹਨ ਬਹੁਤ ਦੇਖ ਲਿਆ ਰਾਜੇ ਰਾਣੀਆਂ ਨੂੰ ਤੁਸੀਂ ਬਹੁਤ ਦੇਖ ਲਿਆ ਡੱਕਾ ਨਹੀਂ ਦੋੜਿਆ ਤੁਹਾਡੇ ਵਾਸਤੇ ਨਾ ਮਿਲ ਲਾਉਂਦੇ ਐ ਜੇ ਤੁਹਾਡੇ ਹੈ ਤੇ ਇਕੱਲੇ ਹੈ ਤੁਹਾਡੀ ਆਪਣੀ ਮਾਂ ਪਾਰਟੀ ਛਡੋਨੀ ਕਾਲੀ ਦਲ ਬਹੁਤ ਬਿੱਲਾ ਜੀ ਦਾ ਬਹੁਤ ਆ ਇੱਕ ਬੜਾ ਸਾਡੇ ਗੁਹੀ ਦਾ ਬਹੁਤ ਮਹਿੰਦੀ ਹੈ ਸਾਰੀ ਟੀਮ ਲੱਗੀ ਮੈਂ ਦੱਸਾਂ ਪੰਜਾਬ ਬਚਾਓ ਯਾਤਰਾ ਚ ਮੈਂ ਤਕਰੀਬਨ 50 60 ਹਲਕੇ ਕੱਢ ਕੇ ਆਇਆ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਹੈ ਇੱਕ ਤੂਫਾਨ ਹੀ ਖੜਾ ਹੋ ਰਿਹਾ ਹੈ ਲੋਕਾਂ ਵਿੱਚ ਇੰਨਾ ਗੁੱਸਾ ਦੇਖ ਰਿਹਾ ਝਾੜੂ ਵਾਲੇ ਦੇ ਖਿਲਾਫ ਮੈਂ ਲੰਗਾ ਝਾੜੂ ਦਾ ਮੰਗਾ ਤੇ ਜੇ 92 ਸੀਟਾਂ ਜਿੱਤੀਆਂ ਸੀ ਨਾ ਇੱਕ ਸਮਾਂ ਗਰੰਟੀ ਦਿੰਦਾ ਆ 13ਆਂ ਨਹੀਂ 13 ਸੀਟਾਂ ਜਮਾਨਤਾ ਜਬਤ ਹੋਣਗੀਆਂ ਝਾੜੂ ਵਾਲੇ ਦੀ ਤੇ ਉਹਦੇ ਨਾਲ بڑا ਮੁਕਾਬਲਾ ਕਰ ਰਿਹਾ ਬੀਜੇਪੀ ਥੱਲੇ ਥੱਲੇ ਕਿਦੀ ਕਿਦੀ ਬੱਝੂਗੀ ਉਹਨਾਂ ਦੋਨਾਂ 'ਚ ਤੇ ਐਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਈਕ੍ਰੀ ਜੀ ਕਾ ਖਾਲਸਾ বাইগুরুজ ফ